ਮਹਾਰਾਜ ਖਿਦਰਾਣਾ ਦੀ ਢਾਬ ਤੇ ਪਹੁੰਚੇ ਨੇ। ਹੁਣ ਖਿਦਰਾਣਾ, ਰੁਪਾਣਾ ਤੇ ਧਿੰਗਾਣਾ ਇਹ ਤਿੰਨ ਭਰਾ ਨੇ। ਸਿੱਖ ਇਤਿਹਾਸ ਦੇ ਅੰਦਰ ਜਦੋਂ ਇਹਨਾਂ ਦਾ ਜੀਵਨ ਪੜ੍ਹੋ, ਖਿਦਰਾਣਾ, ਰੁਪਾਣਾ ਤੇ ਧਿੰਗਾਣਾ ਤਿੰਨ ਭਰਾ ਨੇ। ਇਹਨਾਂ ਦੀ ਜਿਹੜੀ ਜ਼ਮੀਨ ਜਾਇਦਾਦ ਸੀ ਪਿਆਰਿਓ, ਇਹ ਫਿਰੋਜ਼ਪੁਰ ਦੇ ਰਹਿਣ ਵਾਲੇ ਸਨ ਤਿੰਨੇ ਭਾਈ। ਫਿਰੋਜ਼ਪੁਰ ਦੇ ਭਾਈ ਰੁਪਾਣਾ ਤੇ ਧਿੰਗਾਣਾ ਤਿੰਨੇ ਭਰਾ ਫਿਰੋਜ਼ਪੁਰ ਦੇ ਰਹਿਣ ਵਾਲੇ ਸਨ। ਇਹਨਾਂ ਦੀ ਜ਼ਮੀਨ ਜਾਇਦਾਦ ਫਾਜ਼ਿਲਕਾ ਦੇ ਏਰੀਏ ਤੱਕ, ਬਾਰਡਰ ਤੱਕ ਲੱਗਦੀ ਸੀ। ਸਤਿਗੁਰੂ ਮਹਾਰਾਜ ਪਾਤਸ਼ਾਹ ਜੀ ਜਦੋਂ ਇੱਥੇ ਆਏ ਨਾ, ਤੇ ਖਿਦਰਾਣਾ ਦੀ ਢਾਬ ਦੇ ਉੱਪਰ, ਇਹ ਖਿਦਰਾਣਾ ਵੱਡਾ ਭਰਾ ਹੋਇਆ ਇਹਨਾਂ ਦਾ, ਰੁਪਾਣਾ ਤੇ ਧਿੰਗਾਣਾ ਛੋਟੇ ਭਰਾ ਸਨ। ਖਿਦਰਾਣੇ ਦੀ ਢਾਬ ਦੇ ਉੱਪਰ ਸਤਿਗੁਰੂ ਮਹਾਰਾਜ ਪਾਤਸ਼ਾਹ ਜੀ ਤੇ ਸਿੱਖ ਆਏ ਨੇ। ਪਿੱਛੇ ਤੋਂ ਸਤਿਗੁਰੂ ਮਹਾਰਾਜ ਦੇ ਕੋਲ ਖਬਰ ਪਹੁੰਚੀ ਕਿ ਸੂਬਾ ਏ ਸਰਹੰਦ ਅੱਠ ਹਜ਼ਾਰ ਦੇ ਕਰੀਬ ਫੌਜ ਲੈ ਕੇ, ਆਪਣੇ ਜਰਨੈਲਾਂ ਨੂੰ ਨਾਲ ਲੈ ਕੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਨਾਲ ਯੁੱਧ ਕਰਨ ਵਾਸਤੇ ਉਹ ਗੁਰੂ ਸਾਹਿਬ ਦੇ ਮਗਰ ਆ ਰਿਹਾ, ਪਿੱਛਾ ਕਰਦਿਆਂ ਹੋਇਆ। ਸੂਬਾ ਏ ਸਰਹੰਦ ਕਪੂਰੇ ਚੌਧਰੀ ਨੂੰ ਨਾਲ ਲੈ ਕੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸਤਿਗੁਰੂ ਦੇ ਨਾਲ ਯੁੱਧ ਕਰਨ ਵਾਸਤੇ ਕਪੂਰਾ ਚੌਧਰੀ ਵੀ ਆਇਆ। ਪਿਆਰੋ, ਯਾਦ ਰੱਖਿਆ ਜੇ, ਚੌਧਰੀ ਦਾ ਆਉਣਾ ਬਣਦਾ ਸੀ, ਕਿਉਂਕਿ ਉਹ ਸਰਕਾਰ ਦਾ ਮੁਲਾਜ਼ਮ ਸੀ। ਸਰਕਾਰ ਦੇ ਪਾਸ ਕਪੂਰਾ ਚੌਧਰੀ ਜਿੰਨੀ ਸਾਰੇ ਚੁਰਾਸੀ ਪਿੰਡਾਂ ਦਾ ਪਰਗਨਾ ਸੀ, ਉਹ ਇਕੱਠਾ ਕਰਕੇ ਸਰਕਾਰੀ ਖਜ਼ਾਨੇ ਵਿੱਚ ਪਹੁੰਚਾਇਆ ਕਰਦਾ ਸੀ। ਹੁਣ ਚੌਧਰੀ ਆਇਆ, ਨਾਲ ਕਪੂਰਾ ਚੌਧਰੀ ਆ ਕੇ ਸੂਬਾ ਸਰਹੰਦ ਅੱਠ ਹਜ਼ਾਰ ਦੀ ਫੌਜ ਲੈ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪਿੱਛਾ ਕਰਦਿਆਂ ਹੋਇਆਂ ਖਿਦਰਾਣੇ ਦੀ ਢਾਬ ਤੇ ਪਹੁੰਚ ਗਏ। ਇੱਥੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸਤਿਗੁਰੂ ਦੇ ਨਾਲ ਪਿਆਰੋ ਜਿਹੜੇ ਉਹ ਬੇਦਾਵਾ ਦੇ ਕੇ ਗਏ ਹੋਏ ਸਨ ਭਾਈ ਮਹਾਂ ਸਿੰਘ ਦੀ ਅਗਵਾਈ ਦੇ ਅੰਦਰ, ਉਹ ਸਤਿਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਨਾਲ ਆਣ ਕੇ ਜੰਗ ਦੇ ਮੈਦਾਨ ਵਿੱਚ ਸ਼ਾਮਲ ਹੋ ਗਏ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸਤਿਗੁਰੂ ਦੇ ਨਾਲ ਜਦੋਂ ਆਣ ਕੇ ਇਹ ਜਿਹੜੇ ਚਾਲੀ ਸਿੱਖ ਨੇ ਬੇਦਾਵਾ ਦੇ ਕੇ ਗਏ ਸਨ ਕਿ ਤੁਸੀਂ ਸਾਡੇ ਗੁਰੂ ਨੇ ਤੇ ਅਸੀਂ ਤੁਹਾਡੇ ਸਿੱਖ ਨਹੀਂ, ਗੁਰੂ ਸਾਹਿਬ ਦੇ ਨਾਲ ਇੱਕ ਖਿਦਰਾਣੇ ਦੀ ਢਾਬ ਦੇ ਵਿੱਚ ਆ ਕੇ ਸ਼ਾਮਲ ਹੋਏ। ਇਹਨਾਂ ਦੇ ਜਥੇ ਦੀ ਅਗਵਾਈ ਕਰ ਰਹੇ ਹੈ ਝਬਾਲ ਦੇ ਰਹਿਣ ਵਾਲੇ ਭਾਈ ਲੰਗਾਹ ਦੇ ਭਰਾ ਭਾਈ ਪਾਰੋ ਜੀ ਦੀ ਪੁੱਤਰੀ ਹੈ ਮਾਤਾ ਭਾਗ ਕੌਰ ਜੀ। ਮਾਤਾ ਭਾਗ ਕੌਰ ਜੀ ਨੂੰ ਜਦੋਂ ਪਤਾ ਲੱਗਿਆ ਵੀ ਇਹ ਸਿੱਖ ਭਾਈ ਮਹਾਂ ਸਿੰਘ ਦੀ ਅਗਵਾਈ ਦੇ ਅੰਦਰ ਇਹ ਅਨੰਦਪੁਰ ਦੀ ਧਰਤੀ ਤੋਂ ਜਦੋਂ ਅੱਠ ਮਹੀਨੇ ਲਗਾਤਾਰ ਘੇਰਾ ਪਿਆ ਰਿਹਾ, ਇਹ ਗੁਰੂ ਸਾਹਿਬ ਨੂੰ ਛੱਡ ਕੇ ਆ ਗਏ ਨੇ। ਪਿਆਰੋ, ਉਹਨਾਂ ਨੇ ਫਿਰ ਘਰ ਦੇ ਵਿੱਚ ਜਾਂਦਿਆਂ ਹੋਇਆਂ ਔਰਤਾਂ ਨੇ ਇਹਨਾਂ ਨੂੰ ਮਾੜੇ ਸ਼ਬਦ ਲਾਹਨਤਾਂ ਪਾਉਣੀਆਂ ਸ਼ੁਰੂ ਕਰ ਦਿੱਤੀਆਂ। ਤੁਸੀਂ ਗੁਰੂ ਦੇ ਪਰਿਵਾਰ ਨੂੰ, ਗੁਰੂ ਨੂੰ ਔਖੇ ਸਮੇਂ ਵਿੱਚ ਛੱਡ ਕੇ ਆ ਗਏ ਹੋ, ਤੁਸੀਂ ਸਿੱਖ ਖਵਾਉਣ ਦੇ ਲਾਇਕ ਨਹੀਂ। ਫਿਰ ਮਨਾਂ ਦੇ ਅੰਦਰ ਇਹਨਾਂ ਦੇ ਝੰਜੋੜ ਪਈ, ਇਹਨਾਂ ਦੇ ਮਨਾਂ ਵਿੱਚ ਪਛਤਾਵਾ ਹੋਇਆ। ਮਾਤਾ ਭਾਗ ਕੌਰ ਦੀ ਅਗਵਾਈ ਦੇ ਅੰਦਰ ਇਹ ਚਾਲੀ ਦੇ ਚਾਲੀ ਸਿੱਖ ਗੁਰੂ ਸਾਹਿਬ ਦੇ ਨਾਲ ਸਾਥ ਦੇਣ ਵਾਸਤੇ ਖਿਦਰਾਣੇ ਦੀ ਢਾਬ ਵਿੱਚ ਆ ਗਏ। ਆਣ ਕੇ ਪਿਆਰੋ, ਇਹਨਾਂ ਸਿੰਘਾਂ ਨੇ ਆਪਣੇ ਵਸਤਰ ਇਹਨਾਂ ਝਾੜੀਆਂ ਦੇ ਉੱਪਰ ਪਾ ਦਿੱਤੇ, ਤੰਬੂਆਂ ਦਾ ਰੂਪ ਬਣਾ ਕੇ। ਫਿਰ ਕੁਝ ਮਸੰਦ ਆਏ ਨੇ ਗੁਰੂ ਸਾਹਿਬ ਦੇ ਕੋਲ, ਕੁਝ ਚੌਧਰੀ ਮਾਝੇ ਦੀ ਧਰਤੀ ਤੇ ਆਏ ਨੇ। ਉਹਨਾਂ ਨੇ ਆਣ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਬੇਨਤੀ ਕੀਤੀ, ਮਹਾਰਾਜ ਤੁਸੀਂ ਮਾਝੇ ਦੀ ਧਰਤੀ ਤੇ ਆ ਜਾਓ, ਕੁਝ ਸਮਾਂ ਤੁਹਾਡੇ ਲਈ ਸੁਰੱਖਿਅਤ ਮਹਿਸੂਸ ਹੋਵੇਗਾ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ, ਤੁਸੀਂ ਉੱਥੇ ਆ ਜਾਓ, ਕੁਝ ਸਮਾਂ ਟਿਕਾਣਾ ਕਰੋ, ਫਿਰ ਤੁਹਾਡੀ ਸੁਲ੍ਹਾ ਕਰਾ ਕੇ ਸਰਕਾਰ ਦੇ ਨਾਲ ਆਪਾਂ ਸਾਰਾ ਕੁਝ ਹੌਲੀ ਹੌਲੀ ਠੰਡਾ ਕਰ ਦੇਵਾਂਗੇ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇੱਕ ਗੱਲ ਕਹੀ ਉਹਨਾਂ ਚੌਧਰੀ ਤੇ ਮਸੰਦਾਂ ਨੂੰ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਇੱਕ ਗੱਲ ਦਾ ਜਵਾਬ ਦਿਓ, ਤੁਸੀਂ ਗੁਰੂ ਬਣ ਕੇ ਆਏ ਹੋ ਕਿ ਸਿੱਖ ਬਣ ਕੇ? ਮਹਾਰਾਜ ਨੇ ਜਦੋਂ ਇਹ ਸਵਾਲ ਕੀਤਾ ਨਾ, ਕਹਿਣ ਲੱਗੇ ਜੀ ਅਸੀਂ ਸਿੱਖ ਬਣ ਕੇ ਆਏ ਹਾਂ। ਗੁਰੂ ਸਾਹਿਬ ਕਹਿੰਦੇ, ਫਿਰ ਜਦੋਂ ਧੰਨ ਗੁਰੂ ਅਰਜਨ ਸਾਹਿਬ ਨੂੰ ਤੱਤੀ ਲੋਅ ਤੇ ਬਿਠਾ ਕੇ ਤਸੀਹੇ ਦਿੱਤੇ ਗਏ, ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਉਦੋਂ ਤੁਸੀਂ ਕਿਉਂ ਨਹੀਂ ਸਰਕਾਰ ਨੂੰ ਕਿਹਾ? ਫਿਰ ਮਹਾਰਾਜ ਕਹਿੰਦੇ ਜਦੋਂ ਨੌਵੇਂ ਸਤਿਗੁਰੂ ਤੇਗ ਬਹਾਦਰ ਸਾਹਿਬ ਨੂੰ ਸ਼ਹੀਦ ਕੀਤਾ ਗਿਆ ਦਿੱਲੀ ਦੇ ਚਾਂਦਨੀ ਚੌਂਕ ਦੇ ਅੰਦਰ, ਗੁਰੂ ਗੋਬਿੰਦ ਸਿੰਘ ਮਹਾਰਾਜ ਮਸੰਦਾਂ ਤੇ ਚੌਧਰੀਆਂ ਨੂੰ ਕਹਿੰਦੇ ਉਦੋਂ ਤੁਸੀਂ ਸਰਕਾਰ ਨੂੰ ਕਿਉਂ ਨਹੀਂ ਕਿਹਾ? ਜਦੋਂ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਸ਼ਹਾਦਤ ਦਾ ਜਾਮ ਪੀ ਗਏ, ਮਹਾਰਾਜ ਕਹਿੰਦੇ ਚੌਧਰੀਓ ਮਸੰਦੋ, ਤੁਸੀਂ ਉਦੋਂ ਸਰਕਾਰ ਨੂੰ ਕਿਉਂ ਨਹੀਂ ਕਿਹਾ? ਉਦੋਂ ਸਰਕਾਰ ਦੇ ਨਾਲ ਗੱਲਬਾਤ ਕਿਉਂ ਨਹੀਂ ਕੀਤੀ? ਫਿਰ ਮਹਾਰਾਜ ਕਹਿੰਦੇ ਛੋਟੇ ਸਾਹਿਬਜ਼ਾਦੇ ਸਰਹੰਦ ਦੀਆਂ ਦੀਵਾਰਾਂ ਵਿੱਚ ਤਸੀਹੇ ਦੇ ਕੇ ਕੋਹ ਕੋਹ ਕੇ ਸ਼ਹੀਦ ਕਰ ਦਿੱਤੇ, ਉਦੋਂ ਤੁਸੀਂ ਸਰਕਾਰ ਦੇ ਨਾਲ ਗੱਲ ਕਿਉਂ ਨਹੀਂ ਕੀਤੀ? ਕਿਉਂ ਨਹੀਂ ਸਰਕਾਰ ਨੂੰ ਸਲਾਹ ਦਿੱਤੀ? ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਤੁਸੀਂ ਚਲੇ ਜਾਓ, ਅਸੀਂ ਤੁਹਾਡਾ ਇਤਬਾਰ ਨਹੀਂ ਕਰਦੇ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਜਿਹਨੂੰ ਧਰਮ ਪਿਆਰਾ ਇੱਥੇ ਰਹਿ ਸਕਦਾ, ਜਿਹਨੂੰ ਪਰਿਵਾਰ ਤੇ ਜਿਹਨੂੰ ਮੌਤ ਤੋਂ ਡਰ ਲੱਗਦਾ ਘਰਾਂ ਨੂੰ ਜਾ ਸਕਦੇ। ਉਹ ਸਾਰੇ ਚੌਧਰੀ ਤੇ ਮਸੰਦ ਉਹ ਪਿਆਰੋ ਖਿਦਰਾਣੇ ਦੀ ਢਾਬ ਨੂੰ ਛੱਡ ਕੇ ਚਲੇ ਗਏ। ਫਿਰ ਰਹਿ ਕੌਣ ਗਏ? ਜਿਹੜੇ ਗੁਰੂ ਸਾਹਿਬ ਨੂੰ ਬੇਦਾਵਾ ਦੇ ਕੇ ਗਏ ਸਨ। ਮਾਤਾ ਭਾਗ ਕੌਰ ਦੀ ਅਗਵਾਈ ਦੇ ਅੰਦਰ ਜੱਥਾ ਆਇਆ।
ਸਿੰਘਾਂ ਨੇ ਕੀ ਕੀਤਾ ਪਿਆਰੋ, ਖਿਦਰਾਣੇ ਦੀ ਢਾਬ ਦੇ ਉੱਪਰ ਇਹ ਜਿੰਨੇ ਜੰਗਲ ਸਨ, ਝਾੜੀਆਂ ਸਨ, ਇਹਨਾਂ ਦੇ ਉੱਪਰ ਉਹਨਾਂ ਨੇ ਚਾਦਰਾਂ ਪਾ ਦਿੱਤੀਆਂ, ਤੰਬੂ ਰੂਪ ਬਣਾ ਦਿੱਤੇ। ਉਹ ਦੂਜੇ ਪਾਸੇ ਤੋਂ ਕਪੂਰੇ ਚੌਧਰੀ ਨੂੰ ਨਾਲ ਲੈ ਕੇ ਅੱਠ ਹਜ਼ਾਰ ਦੇ ਕਰੀਬ ਫੌਜਾਂ ਲੈ ਕੇ ਸੂਬਾ ਸਰਹੰਦ ਗੁਰੂ ਸਾਹਿਬ ਦਾ ਪਿੱਛਾ ਕਰਦਾ ਹੋਇਆ ਇੱਥੇ ਖਿਦਰਾਣੇ ਦੀ ਢਾਬ ਤੇ ਆ ਕੇ ਯੁੱਧ ਸ਼ੁਰੂ ਹੋ ਜਾਂਦਾ। ਜਦੋਂ ਇਸ ਸੂਬਾ ਸਰਹੰਦ ਦੀਆਂ ਫੌਜਾਂ ਨੇ ਮੁਕਾਬਲਾ ਕੀਤਾ, ਗੋਲੀਆਂ ਚਲਾਈਆਂ ਤੇ ਇਹਨਾਂ ਦਾ ਜਵਾਬ ਸਿੰਘਾਂ ਨੇ ਤੀਰਾਂ ਤੇ ਗੋਲੀਆਂ ਦੇ ਨਾਲ ਦਿੱਤਾ। ਇੱਕ ਵਾਰੀ ਸੂਬਾ ਸਰਹੰਦ ਦੀ ਫੌਜ ਥੋੜਾ ਜਿਹਾ ਪਿਛਾਂਹ ਵੱਲ ਹਟ ਗਈ। ਗੁਰੂ ਗੋਬਿੰਦ ਸਿੰਘ ਮਹਾਰਾਜ ਸਤਿਗੁਰੂ ਪਿਆਰਿਓ ਇੱਕ ਉੱਚੀ ਟਿੱਬੀ ਤੇ ਆਸਣ ਲਾ ਕੇ ਬੈਠੇ ਨੇ। ਗੁਰੂ ਗੋਬਿੰਦ ਸਿੰਘ ਮਹਾਰਾਜ ਸਤਿਗੁਰੂ ਉੱਚੀ ਟਿੱਬੀ ਤੇ ਬੈਠੇ, ਜਿੱਥੇ ਅੱਜ ਗੁਰਦੁਆਰਾ ਟਿੱਬੀ ਸਰਸ ਬਣਿਆ ਹੋਇਆ ਅੰਮ੍ਰਿਤਸਰ ਦੀ ਧਰਤੀ ਤੇ। ਸਤਿਗੁਰੂ ਮਹਾਰਾਜ ਆਪ ਤੀਰ ਚਲਾ ਰਹੇ ਨੇ। ਟਿੱਬੀ ਸਾਹਿਬ ਤੋਂ ਗੁਰੂ ਸਾਹਿਬ ਪਿਆਰੋ ਤੀਰ ਮਾਰਦੇ ਨੇ ਤੇ ਤੀਰ ਆ ਕੇ ਕਿੱਥੇ ਵੱਜਦਾ? ਤਿੰਨ ਕਿਲੋਮੀਟਰ ਪਿਆਰੋ ਗੁਰਦੁਆਰਾ ਟੁੱਟੀ ਗੰਢੀ ਸਾਹਿਬ ਹੈ ਸਥਾਨ, ਢਾਈ ਤਿੰਨ ਕਿਲੋਮੀਟਰ ਦਾ ਪੈਂਦਾ। ਟਿੱਬੀ ਸਾਹਿਬ ਤੋਂ ਜਦੋਂ ਤੁਸੀਂ ਆਉਣਾ ਹੋਵੇ ਨਾ ਤੁਰ ਕੇ, ਢਾਈ ਤਿੰਨ ਕਿਲੋਮੀਟਰ ਦਾ ਪੈਂਡਾ ਬਣਦਾ। ਉੱਥੋਂ ਗੁਰੂ ਸਾਹਿਬ ਤੀਰ ਮਾਰਦੇ ਨੇ ਤੇ ਤੀਰ ਆਣ ਕੇ ਵੱਜਦਾ ਜਿੱਥੇ ਗੁਰਦੁਆਰਾ ਟੁੱਟੀ ਗੰਢੀ ਸਾਹਿਬ ਬਣਿਆ, ਦਰਬਾਰ ਸਾਹਿਬ ਬਣਿਆ ਆ, ਮੁੱਖ ਦਰਬਾਰ ਸਾਹਿਬ। ਇੱਥੇ ਆਣ ਕੇ ਸਤਿਗੁਰੂ ਮਹਾਰਾਜ ਦਾ ਤੀਰ ਡਿੱਗਦਾ, ਜਿਹਦੀ ਛਾਤੀ ਵਿੱਚ ਤੀਰ ਵੱਜਦਾ, ਗੁਰੂ ਸਾਹਿਬ ਦਾ ਤੀਰ ਵੱਜਦਿਆਂ ਸਾਰ ਉਹਦੀ ਮੌਤ ਹੋ ਜਾਂਦੀ ਹੈ, ਧਰਤੀ ਤੇ ਡਿੱਗ ਪੈਂਦਾ। ਸਤਿਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਿੱਖਾਂ ਨੇ ਪਿਆਰਿਓ ਜਦੋਂ ਗੋਲੀਆਂ ਖਤਮ ਹੋਈਆਂ, ਤੀਰ ਚਲਾਉਣੇ ਸ਼ੁਰੂ ਕਰ ਦਿੱਤੇ। ਜਦੋਂ ਤੀਰ ਚਲਾਏ ਫਿਰ ਉਹਨਾਂ ਦੇ ਤੀਰ ਖਤਮ ਹੋ ਗਏ। ਉਹਨਾਂ ਨੇ ਝਾੜੀਆਂ ਤੋਂ ਬਾਹਰ ਆ ਕੇ ਸੂਬਾ ਸਰਹੰਦ ਦੀਆਂ ਫੌਜਾਂ ਦਾ ਮੁਕਾਬਲਾ ਬੜੇ ਜ਼ੋਰ ਦੇ ਨਾਲ ਕੀਤਾ। ਬਹਾਦਰੀ ਦਾ ਸਬੂਤ ਦਿੰਦੇ ਹੋਏ ਉਹ ਗੁਰੂ ਕੇ ਲਾਡਲੇ ਸਿੱਖ ਸੂਬਾ ਸਰਹੰਦ ਦੀਆਂ ਫੌਜਾਂ ਨੂੰ ਮੂੰਹ ਤੋੜ ਜਵਾਬ ਦਿੱਤਾ। ਉਹਨਾਂ ਦੇ ਇੱਕ ਵਾਰੀ ਮੂੰਹ ਭੰਨ ਕੇ ਰੱਖ ਦਿੱਤੇ। ਫਿਰ ਪਿਆਰੋ ਇਹ ਜਿਹੜੀ ਜੰਗ ਹੈ, ਇਤਿਹਾਸਕਾਰ ਲਿਖਦਾ ਚਾਰ ਮਈ ਦੇ ਕਰੀਬ ਇਹ ਜਿਹੜੀ ਜੰਗ ਹੁੰਦੀ ਹੈ ਸਿੱਖ ਇਤਿਹਾਸ ਦੇ ਅੰਦਰ। ਸਤਿਗੁਰੂ ਮਹਾਰਾਜ ਦੇ ਸਿੱਖਾਂ ਨੇ ਬਹਾਦਰੀ ਦਾ ਸਬੂਤ ਦਿੱਤਾ। ਪਾਣੀ ਦੀ ਢਾਬ ਦੇ ਉੱਪਰ ਕਬਜ਼ਾ ਹੋਣ ਕਰਕੇ ਸਿੱਖਾਂ ਨੂੰ ਉਹ ਜਿਹੜੀ ਢਾਬ ਸੀ ਕੰਮ ਆ ਗਈ। ਤੇ ਦੂਜੇ ਪਾਸੇ ਜਿਹੜੇ ਸੂਬਾ ਸਰਹੰਦ ਦੇ ਸਿਪਾਹੀ ਸਨ ਉਹ ਪਿਆਸੇ ਤੇ ਤੜਫਦੇ ਮਰਨ ਲੱਗੇ, ਕਈਆਂ ਦੇ ਫੱਟ ਲੱਗੇ ਨੇ ਸਰੀਰਾਂ ਦੇ ਉੱਪਰ। ਸਾਰੇ ਸੂਬਾ ਸਰਹੰਦ ਦੇ ਸਿਪਾਹੀ ਜਦੋਂ ਮੌਤ ਦੇ ਖੂਹ ਵਿੱਚ ਜਾਣ ਲੱਗੇ, ਮੌਤਾਂ ਹੋਣ ਲੱਗੀਆਂ, ਸੂਬਾ ਸਰਹੰਦ ਨੇ ਕਪੂਰੇ ਚੌਧਰੀ ਨੂੰ ਪੁੱਛਿਆ, ਕਹਿਣ ਲੱਗਾ, ਚੌਧਰੀ ਸਾਹਿਬ, ਜੇ ਪਾਣੀ ਪੀਣਾ ਹੋਵੇ ਤੇ ਕਿੱਥੋਂ ਪ੍ਰਾਪਤ ਹੋਏਗਾ? ਕਪੂਰਾ ਚੌਧਰੀ ਕਹਿਣ ਲੱਗਾ, ਜੇ ਅੱਗੇ ਜਾਓ ਤੇ ਤੀਹ ਕੋਹ ਜਾਣਾ ਪਵੇਗਾ, ਜੇ ਪਿਛਾਂਹ ਨੂੰ ਆਓ ਤੇ ਤੁਹਾਨੂੰ ਦਸ ਜਾਂ ਅੱਠ ਕੋਹ ਤੇ ਪਾਣੀ ਮਿਲ ਸਕਦਾ ਹੈ। ਕਪੂਰੇ ਚੌਧਰੀ ਦੀ ਗੱਲ ਨੂੰ ਪ੍ਰਵਾਨ ਕੀਤਾ ਤੇ ਪਿਆਰਿਓ, ਚੌਧਰੀ ਦੀਆਂ ਗੱਲਾਂ ਮੰਨ ਕੇ ਸੂਬਾ ਸਰਹੰਦ ਆਪਣੇ ਜ਼ਖਮੀ ਹੋਇਆਂ ਸਿਪਾਹੀਆਂ ਨੂੰ, ਮਰੇ ਹੋਏ ਸਿਪਾਹੀਆਂ ਨੂੰ ਉਸ ਪਿਆਰੋ ਖਿਦਰਾਣੇ ਦੀ ਢਾਬ ਤੇ ਛੱਡ ਕੇ ਵਾਪਸ ਹਾਰ ਦਾ ਮੂੰਹ ਖਾ ਕੇ ਸਰਹੰਦ ਦੀ ਧਰਤੀ ਤੇ ਵਾਪਸ ਚਲਾ ਗਿਆ। ਇੱਥੇ ਖਾਲਸੇ ਦੇ ਸਿੱਖਾਂ ਦੀ ਜਿੱਤ ਹੋਈ। ਸਤਿਗੁਰੂ ਮਹਾਰਾਜ ਜੀ ਟਿੱਬੀ ਸਾਹਿਬ ਤੋਂ ਆਪ ਥੱਲੇ ਆਏ। ਪਾਤਸ਼ਾਹ ਮਹਾਰਾਜ ਨੇ ਤੱਕਿਆ, ਕੋਈ ਸਿੱਖ ਦੁਸ਼ਮਣ ਦਾ ਮੁਕਾਬਲਾ ਕਰਦਿਆਂ ਹੋਇਆ ਕਿਸੇ ਦਾ ਦਸਤਾਰ ਉਤਰੀ ਹੈ, ਕਿਸੇ ਦਾ ਦਾੜਾ ਭਿੱਜਿਆ ਹੋਇਆ ਖੂਨ ਦੇ ਨਾਲ। ਸਤਿਗੁਰੂ ਮਹਾਰਾਜ ਨੇ ਪਿਆਰੋ ਸਾਰੇ ਸਿੰਘਾਂ ਦੇ ਮੁਖ ਸਾਫ਼ ਕੀਤੇ। ਮਹਾਰਾਜ ਟਿੱਬੀ ਸਾਹਿਬ ਤੋਂ ਜਦੋਂ ਥੱਲੇ ਆਏ ਨਾ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਸੇ ਨੂੰ ਕਿਹਾ, ਇਹ ਮੇਰਾ ਪੰਜ ਹਜ਼ਾਰੀ ਹੈ, ਇਹ ਮੇਰਾ ਦਸ ਹਜ਼ਾਰੀ ਸਿੱਖ ਹੈ, ਇਹ ਮੇਰਾ ਵੀਹ ਹਜ਼ਾਰੀ ਸਿੱਖ ਹੈ। ਸਤਿਗੁਰੂ ਮਹਾਰਾਜ ਜਦੋਂ ਸਾਰਿਆਂ ਨੂੰ ਸਨਮਾਨ ਦਿੰਦੇ ਆ ਰਹੇ ਨਾ, ਤੇ ਗੁਰੂ ਸਾਹਿਬ ਉਸ ਜਗ੍ਹਾ ਤੇ ਆ ਕੇ ਜਿੱਥੇ ਭਾਈ ਮਹਾਂ ਸਿੰਘ ਜੀ ਪਏ ਸਨ, ਭਾਈ ਮਹਾਂ ਸਿੰਘ ਨੂੰ ਸਿੱਧਾ ਕੀਤਾ ਮਹਾਰਾਜ ਨੇ, ਆਪਣੀ ਗੋਦ ਵਿੱਚ ਲਿਆ। ਭਾਈ ਮਹਾਂ ਸਿੰਘ ਜੀ ਦੇ ਥੋੜੇ ਥੋੜੇ ਸਵਾਸ ਚੱਲ ਰਹੇ ਨੇ। ਗੁਰੂ ਸਾਹਿਬ ਨੇ ਆਪਣਾ ਰੁਮਾਲ ਕੱਢਿਆ, ਭਾਈ ਮਹਾਂ ਸਿੰਘ ਜੀ ਦੇ ਸਰੀਰ ਤੇ ਮੂੰਹ ਤੇ ਫੱਟ ਨੇ, ਮੂੰਹ ਮੁੱਖ ਹੈ ਜਿਹੜਾ ਭਾਈ ਮਹਾਂ ਸਿੰਘ ਜੀ ਦਾ ਮਿੱਟੀ ਨਾਲ ਭਰਿਆ। ਗੁਰੂ ਸਾਹਿਬ ਨੇ ਪਿਆਰੋ ਰੁਮਾਲ ਕੱਢਿਆ, ਭਾਈ ਮਹਾਂ ਸਿੰਘ ਦੇ ਮੁਖ ਤੇ ਫੇਰਦਿਆਂ ਕਿਹਾ, ਮਹਾਂ ਸਿੰਘ, ਮੰਗ ਕੀ ਮੰਗਦਾ ਹੈ? ਤੈਨੂੰ ਜੀਵਨ ਮੁਕਤ ਕਰ ਦਈਏ ਤੇ ਜੇ ਰਾਜ ਭਾਜ ਮੰਗੇ ਉਹ ਦੇ ਦਈਏ। ਮਹਾਰਾਜ ਕਹਿੰਦੇ, ਤੈਨੂੰ ਜੀਵਨ ਦਾਨ ਬਖਸ਼ ਦਈਏ। ਭਾਈ ਮਹਾਂ ਸਿੰਘ ਕਹਿੰਦੇ, ਨਹੀਂ ਸੱਚੇ ਪਾਤਸ਼ਾਹ, ਜੇ ਤਰੁੱਠੇ ਹੋ ਤੇ ਮਹਾਰਾਜ ਜਿਹੜਾ ਤੁਹਾਨੂੰ ਬੇਦਾਵਾ ਲਿਖ ਕੇ ਦੇ ਕੇ ਆਏ ਸੀ, ਤੁਸੀਂ ਸਾਡੇ ਗੁਰੂ ਨਹੀਂ ਤੇ ਅਸੀਂ ਤੁਹਾਡੇ ਸਿੱਖ ਨਹੀਂ। ਮਹਾਰਾਜ, ਅੱਜ ਉਹ ਕਾਗਜ਼ ਪਾੜ ਕੇ ਸਾਡੀ ਸਿੱਖਾਂ ਦੀ ਟੁੱਟੀ ਨੂੰ ਗੰਢ ਲਓ। ਮਹਾਰਾਜ ਨੇ ਪਿਆਰੋ ਭਾਈ ਮਹਾਂ ਸਿੰਘ ਦੇ ਸਾਹਮਣੇ ਆਪਣੇ ਕਮਰ ਕੱਸੇ ਵਿੱਚੋਂ ਬੇਦਾਵਾ ਕੱਢਿਆ। ਭਾਈ ਮਹਾਂ ਸਿੰਘ ਦੇ ਸਾਹਮਣੇ ਮਹਾਰਾਜ ਨੇ ਪੜ੍ਹ ਕੇ ਕਿਹਾ, ਟੂਟੀ ਗੰਢਨਹਾਰ ਗੋਪਾਲ, ਸਰਬ ਜੀਆਂ ਆਪੇ ਪ੍ਰਤਪਾਲ। ਮਹਾਰਾਜ ਨੇ ਕਿਹਾ, ਭਾਈ ਮਹਾਂ ਸਿੰਘ ਜੀ, ਤੁਹਾਡੀ ਪਰਮੇਸ਼ਰ ਨੇ ਅੱਜ ਟੂਟੀ ਨੂੰ ਗੰਢ ਲਿਆ। ਆਖੋ ਸਤਨਾਮ ਵਾਹਿਗੁਰੂ। ਭਾਈ ਮਹਾਂ ਸਿੰਘ ਨੇ ਸਤਿਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਗੋਦ ਦੇ ਅੰਦਰ ਅੱਖਾਂ ਬੰਦ ਕੀਤੀਆਂ, ਆਪਣੇ ਨੈਣ ਬੰਦ ਕੀਤੇ। ਭਾਈ ਮਹਾਂ ਸਿੰਘ ਜੀ ਨੇ ਪ੍ਰਾਣ ਤਿਆਗ ਦਿੱਤੇ, ਸ਼ਹਾਦਤ ਦਾ ਜਾਮ ਪੀ ਕੇ। ਪਿਆਰੋ, ਇੱਕ ਗੱਲ ਯਾਦ ਰੱਖਿਆ ਜੇ, ਸਿੱਖ ਇਤਿਹਾਸ ਨੂੰ ਜਦੋਂ ਤੁਸੀਂ ਪੜ੍ਹੋ, ਜਦੋਂ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਹੁੰਦੀ ਹੈ, ਸੀਸ ਆਪਣੇ ਨੈਣਾਂ ਦੇ ਨਾਲ ਤੱਕਿਆ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉਦੋਂ ਅੱਖਾਂ ਚੋਂ ਕਦੇ ਹੰਝੂ ਨਹੀਂ ਸੁੱਟਿਆ। ਜਦੋਂ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਸ਼ਹਾਦਤ ਦਾ ਜਾਮ ਪੀ ਗਏ, ਗੁਰੂ ਸਾਹਿਬ ਨੇ ਉਦੋਂ ਅੱਖਾਂ ਤੋਂ ਹੰਝੂ ਨਹੀਂ ਸੁੱਟਿਆ। ਛੋਟੇ ਸਾਹਿਬਜ਼ਾਦਿਆਂ ਦੀ ਖਬਰ ਮਿਲੀ, ਮਹਾਰਾਜ ਨੇ ਕਿਹਾ ਸਾਹਿਬਜ਼ਾਦੇ ਸ਼ਹਾਦਤ ਦਾ ਜਾਮ ਪੀ ਗਏ, ਉਦੋਂ ਗੁਰੂ ਸਾਹਿਬ ਨੇ ਅੱਖਾਂ ਚੋਂ ਹੰਝੂ ਨਹੀਂ ਸੁੱਟਿਆ। ਸਤਿਗੁਰੂ ਮਹਾਰਾਜ ਪਾਤਸ਼ਾਹ ਦਾ ਸਰਬੰਸ ਵਾਰਿਆ ਗਿਆ, ਪਾਤਸ਼ਾਹ ਮਹਾਰਾਜ ਨੇ ਅੱਖਾਂ ਚੋਂ ਹੰਝੂ ਨਹੀਂ ਸੁੱਟਿਆ। ਜਿਸ ਦਿਨ ਭਾਈ ਮਹਾਂ ਸਿੰਘ ਨੂੰ ਆਪਣੀ ਗੋਦ ਵਿੱਚ ਲਿਆ ਤੇ ਮਹਾਰਾਜ ਦੇ ਵੈਰਾਗ ਦੇ ਨਾਲ ਅੱਖਾਂ ਚੋਂ ਹੰਝੂ ਡਿੱਗਿਆ, ਇਤਿਹਾਸਕਾਰ ਲਿਖਦਾ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਗੋਦ ਦੇ ਅੰਦਰ ਭਾਈ ਮਹਾਂ ਸਿੰਘ ਕਹਿੰਦੇ, ਬਾਪੂ ਉਹ ਬੇਦਾਵਾ ਪਾੜ ਦੇ, ਅਸੀਂ ਭੁੱਲ ਗਏ ਸੀ, ਉਹ ਕਾਗਜ਼ ਪਾੜ ਦੇ ਜਿਹੜਾ ਬੇਦਾਵੇ ਵਿੱਚ ਲਿਖਿਆ ਸੀ ਤੁਸੀਂ ਸਾਡੇ ਗੁਰੂ ਨਹੀਂ, ਅਸੀਂ ਤੁਹਾਡੇ ਸਿੱਖ ਨਹੀਂ। ਮਹਾਰਾਜ ਨੇ ਪਿਆਰੋ ਅੱਖਾਂ ਸਾਹਮਣੇ ਜਦੋਂ ਮਹਾਂ ਮਹਾਂ ਸਿੰਘ ਨੇ ਕਿਹਾ, ਬਾਪੂ ਉਹ ਕਾਗਜ਼ ਪਾੜ ਦੇ, ਬੇਦਾਵਾ ਪਾੜ ਦੇ। ਮਹਾਰਾਜ ਕਹਿੰਦੇ, ਮਹਾਂ ਸਿੰਘ ਅਸੀਂ ਤੇ ਉਦੋਂ ਬੇਦਾਵਾ ਪਾੜ ਦਿੱਤਾ ਸੀ ਜਦੋਂ ਤੁਸੀਂ ਮੇਰੇ ਬਣ ਕੇ ਮੇਰੇ ਵੱਲ ਤੁਰ ਪਏ ਸੀ। ਦੇਖੋ ਗੁਰੂ ਪਾਤਸ਼ਾਹ ਮਹਾਰਾਜ ਨੇ ਕਿੰਨੇ ਦਿਆਲੂ ਹੋ ਕੇ ਭਾਈ ਮਹਾਂ ਸਿੰਘ ਨੂੰ ਛਾਤੀ ਨਾਲ ਲਾ ਕੇ ਉਹਨਾਂ ਨੂੰ ਕਿੰਨੇ ਪਾਤਸ਼ਾਹ ਵਡਿਆਈਆਂ ਬਖਸ਼ਿਸ਼ ਕੀਤੀਆਂ। ਅਸੀਂ ਮਨਾਂ ਅੰਦਰ ਝਾਤੀਆਂ ਮਾਰ ਕੇ ਵੇਖੋ, ਅਸੀਂ ਤੇ ਅੱਜ ਸੱਤਰ ਸੱਤਰ ਸਾਲ ਦੇ, ਸੱਠ ਸੱਠ ਸਾਲ ਦੀ ਸਾਡੀ ਉਮਰ ਹੋ ਗਈ ਹੈ। ਅਸੀਂ ਜਦੋਂ ਖੰਡੇ ਬਾਟੇ ਦੀ ਪੌਲ ਛਕਣ ਵਾਸਤੇ ਭਾਈ ਸਾਹਿਬ ਕਹਿਣ ਨਾ ਵੀ ਤੁਸੀਂ ਖੰਡੇ ਬਾਟੇ ਦੀ ਪੌਲ ਛਕ ਲਓ, ਗੁਰੂ ਵਾਲੇ ਬਣ ਜਾਓ, ਤੇ ਅਸੀਂ ਕਹਿੰਦੇ ਹਾਂ ਬੰਦੇ ਦਾ ਮਨ ਸੁੱਚਾ ਹੋਣਾ ਚਾਹੀਦਾ। ਇਹੀ ਕਹਿੰਦੇ ਆ ਨਾ ਜੀ, ਬੋਲੋ ਗੁਰਮੁਖੋ, ਇਹੀ ਕਹਿੰਦੇ ਨਾ ਬੰਦੇ ਦਾ ਮਨ ਸੁੱਚਾ ਹੋਣਾ ਚਾਹੀਦਾ ਸੀ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਕਿਹੜਾ ਮਨ ਨਹੀਂ ਸੀ ਸੁੱਚਾ? ਉਹਨਾਂ ਨੂੰ ਕਿਉਂ ਖਾਲਸਾ ਪੰਥ ਸਾਜਣ ਦੀ ਲੋੜ ਪਈ ਕਿ ਮੇਰਾ ਸਿੱਖ ਕੁੱਲ ਦੁਨੀਆ ਦੇ ਵਿੱਚੋਂ ਵੱਖਰਾ ਦਿਸਣਾ ਚਾਹੀਦਾ ਹੈ, ਮੇਰਾ ਖਾਲਸਾ ਹਜ਼ਾਰਾਂ ਲੱਖਾਂ ਦੀ ਗਿਣਤੀ ਵਿੱਚੋਂ ਵੱਖਰਾ ਦਿਸਣਾ ਚਾਹੀਦਾ ਹੈ, ਮੇਰੇ ਖਾਲਸੇ ਦੇ ਕਕਾਰ ਧਾਰਨ ਕੀਤੇ ਹੋਣ, ਇਹ ਦੂਰੋਂ ਪਹਿਚਾਣ ਉਹਦੀ ਹੋ ਸਕੇ, ਇਹ ਗੁਰੂ ਗੋਬਿੰਦ ਸਿੰਘ ਦਾ ਸਿੱਖ ਖੜਾ ਹੋਇਆ।
ਬੋਲੇ ਸੋ ਨਿਹਾਲ।
ਤੇ ਮਾਫ ਕਰਿਆ ਜੇ ਅੱਜ ਅਸੀਂ ਕਹਿ ਦਿੰਦੇ ਹਾਂ ਜੀ ਜਦੋਂ ਗੁਰੂ ਕਿਰਪਾ ਕਰੇਗਾ ਉਦੋਂ ਖੰਡੇ ਬਾਟੇ ਦੀ ਪੌਲ ਛਕਾਂਗੇ। ਸੱਠ ਸਾਲ ਦੀ ਉਮਰ ਹੋ ਗਈ ਹੈ ਬੇਬੇ ਦੀ, ਬਾਪੂ ਦੀ ਪੰਜਾਹ ਸਾਲ ਦੀ ਹੋ ਗਈ ਹੈ, ਅਜੇ ਤੱਕ ਗੁਰੂ ਨੇ ਕਿਰਪਾ ਕੀਤੀ ਹੈ, ਤੂੰ ਕਦੋਂ ਕਿਰਪਾ ਕਰਨੀ ਹੈ?
ਗੁਰੂ ਨੇ ਪੰਜਾਹ ਸਾਲ ਤੋਂ ਤੇਰੇ ਤੇ ਕਿਰਪਾ ਕਰਦਾ ਆਇਆ, ਗੁਰੂ ਨੇ ਸਵਾਸ ਬਖਸ਼ਿਆ, ਪਰਮੇਸ਼ਰ ਨੇ ਤੈਨੂੰ ਜੀਵਨ ਦਾਨ ਦੇ ਕੇ ਮਨੁੱਖ ਬਣਾ ਕੇ ਸੰਸਾਰ ਤੇ ਭੇਜਿਆ। ਤੂੰ ਅਜੇ ਵੀ ਕਹਿ ਰਿਹਾ ਵੀ ਜਦੋਂ ਗੁਰੂ ਨੇ ਕਿਰਪਾ ਕੀਤੀ, ਬੰਦਾ ਇਹ ਸੋਚਦਾ ਨਾ ਜੀ, ਬੰਦਾ ਕਹਿੰਦਾ ਮੈਂ ਪਹਿਲਾਂ ਕਬੀਲਦਾਰੀ ਨਜਿੱਠ ਲਵਾਂ, ਫੇਰ ਗੁਰੂ ਵਾਲਾ ਬਣਾਂਗਾ, ਫੇਰ ਖੰਡੇ ਬਾਟੇ ਦੀ ਪੌਲ ਛਕਾਂਗਾ। ਬੰਦਾ ਕਹਿੰਦਾ ਮੈਂ ਪਹਿਲਾਂ ਧੀ ਦਾ ਵਿਆਹ ਕਰ ਲਾਂ, ਫਿਰ ਪੁੱਤ ਦਾ ਵਿਆਹ ਕਰ ਲਾਂ, ਇਵੇਂ ਕਹਿੰਦਾ ਨਾ, ਫਿਰ ਖੰਡੇ ਬਾਟੇ ਦੀ ਪੌਲ ਛਕਾਂਗਾ, ਫਿਰ ਗੁਰੂ ਵਾਲਾ ਬਣਾਂਗਾ, ਫਿਰ ਅੰਮ੍ਰਿਤਧਾਰੀ ਹੋਵਾਂਗਾ, ਫਿਰ ਗੁਰੂ ਘਰ ਜਾਇਆ ਕਰਾਂਗਾ। ਮਹਾਰਾਜ ਦੀ ਬਾਣੀ ਦੇ ਬਚਨ ਪੜੋ, ਮਹਾਰਾਜ ਕਹਿੰਦੇ ਨੇ, ਹਰ ਨਾਮ ਜਪਦਿਆਂ ਖਿਨ ਢਿੱਲ ਨਾ ਕੀਜੈ ਮੇਰੀ ਜਿੰਦੜੀਏ, ਮਤ ਕੇ ਜਾਪੈ ਸਾਹ ਆਵੈ ਕੈ ਨਾ ਆਵੈ ਰਾਮ। ਜੇ ਸਾਹ ਆ ਗਿਆ ਤੇ ਬੰਦਾ, ਜੇ ਸਾਹ ਨਾ ਆਇਆ ਤੇ ਮਿੱਟੀ ਦੀ ਢੇਰੀ ਹੈ, ਖਾਕ ਦੀ ਢੇਰੀ ਹੈ। ਹਮ ਆਦਮੀ ਇੱਕਦਮੀ ਮੋਹਲਤ ਮੌਤ ਨਾ ਜਾਣਾ। ਇਹ ਸਵਾਸਾਂ ਦਾ ਸਾਨੂੰ ਤਾਂ ਪਤਾ ਨਹੀਂ ਕਦੋਂ ਇਹ ਸਾਹਾਂ ਦੀ ਡੋਰ ਟੁੱਟ ਜਾਣੀ ਤੇ ਬੰਦਾ ਮਿੱਟੀ ਦੀ ਢੇਰੀ ਹੈ। ਇਸੇ ਕਰਕੇ ਮਹਾਰਾਜ ਕਹਿੰਦੇ ਪਰਮੇਸ਼ਰ ਦਾ ਨਾਮ ਜਪਦਿਆਂ, ਪਰਮੇਸ਼ਰ ਦੇ ਨਾਲ ਪ੍ਰੀਤ ਪਾਉਂਦਿਆਂ ਕਦੇ ਸਿੱਖ ਨੂੰ, ਕਦੇ ਮਨੁੱਖ ਨੂੰ, ਕਦੇ ਪ੍ਰਾਣੀ ਨੂੰ ਢਿੱਲ ਨਹੀਂ ਕਰਨੀ ਚਾਹੀਦੀ। ਜੇ ਤੁਹਾਡੇ ਨਗਰ ਦੇ ਅੰਦਰ ਗੁਰਮੁਖੋ ਪੰਦਰਾਂ ਅਪ੍ਰੈਲ ਨੂੰ ਖੰਡੇ ਬਾਟੇ ਦੀ ਪੌਲ ਤਿਆਰ ਹੋ ਰਹੀ ਹੈ ਤੇ ਮੈਂ ਕਹਿੰਦਾ ਵੀ ਤੁਸੀਂ